ਇਸ ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ ਦੁਕਾਨ ਤੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਤੇ ਉਹਨਾਂ ਨੇ ਦੁਕਾਨ ਤੇ ਉੱਤੇ ਗੋਲੀਆਂ ਚਲਾ ਕੇ ਉਹ ਪੱਜ ਗਏ ਸੀਗੇ ਬੜੀ ਮਿਹਨਤ ਕਰਕੇ ਸਖ਼ਤ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ ਸੀਗੇ ਇਵੈਂਚੁਅਲੀ ਦੇ ਵਰ ਟ੍ਰੈਸਡ ਇਹ ਜਿਹੜੇ ਬੰਦੇ ਟ੍ਰੈਸ ਹੋਏ ਉਹਨਾਂ ਤੇ ਉੱਤੇ ਮਤਲਬ ਅਜ ਸੁਆਰੇ ਰੇਡ ਰੂਡ ਕਰਕੇ ਦੇ ਵਰ ਅਰੈਸਟਡ ਕਿਸਰ ਕੀ ਸਲ ਕਰ ਰਹੀ ਹੈ ਇਹ ਬੇਸਿਕਲੀ 21 ਅਗਸਤ ਨੂੰ ਇੱਕ ਵਾਰਦਾਤ ਹੋਈ ਸੀਗੀ ਇਥੇ ਇੱਕ ਲੋਕਲ ਬਿਜ਼ਨਸਮੈਨ ਹੈ ਡੇਰਾਵਾ ਬਨਾਨਕ ਦੇ ਵਿੱਚ ਉਹਨੂੰ ਪਹਿਲਾਂ ਐਕਸਟਰਸ਼ਨ ਕਾਲਸ ਆ ਰਹੀਆਂ ਸੀਗੀਆਂ ਉਸ ਤੋਂ ਬਾਅਦ 21 ਤਰੀਕ ਨੂੰ ਕਰੀਬਨ 6:20 ਸ਼ਾਮੀ ਉਹਦੇ ਦੁਕਾਨ ਤੇ ਉਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਸੋ ਦੋ ਨਕਾਬਪੋਸ਼ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉਤੇ ਉਹਨਾਂ ਨੇ ਦੁਕਾਨ ਤੇ ਉਤੇ ਗੋਲੀਆਂ ਚਲਾ ਕੇ ਉਹ ਪਜ ਗਏ ਸੀਗੇ ਉਸ ਤੋਂ ਬਾਅਦ ਇਮੀਡੀਏਟਲੀ ਇਹਦੇ ਵਿੱਚ ਅਸੀਂ ਪਰਚਾ ਦਰਜ ਕਰਤਾ ਐਂਡ ਇਸ ਜੁਰਮ ਦੀ ਸੰਗੀਤਾਂ ਨੂੰ ਸਮਝਦੇ ਹੋਏ ਇਹਦੇ ਵਿੱਚ ਅਸੀਂ ਟੀਮਸ ਬਣਾਈਆਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ડી ਸਾਹਿਬ ਇਹਨਾਂ ਦੇ ਨਾਲ ਡੀਐਸਪੀ ਡੇਰਵਾਬਾ ਨਾਨਕ ਇਨਚਾਰਜ ਸੀਆਈ ਐਸਐਚਓ ਡੇਰਵਾਬਾ ਨਾਨਕ ਐਂਡ ਬਾਕੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈ ਇਹ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਸੋ ਕਲੈਕਟਿੰਗ ਦਾ ਹਿਊਮਨ ਇੰਟੈਲੀਜੈਂਸ ਐਂਡ ਟੈਕਨੀਕਲ ਇੰਟੈਲੀਜੈਂਸ ਬੜੀ ਮਿਹਨਤ ਕਰਕੇ ਸੱਦੋਦ ਦੇ ਨਾਲ ਕੰਮ ਕਰਕੇ ਇਹਦੇ ਵਿੱਚ ਜਿਹੜੇ ਅਕਿਊਜ਼ ਸੀਗੇ ਇਵੈਂਚੁਅਲੀ ਦੇ ਵੇਰ ਟ੍ਰੇਸਡ ਸੋ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਜਿਹੜੇ ਬੰਦੇ ਟਰੇਸ ਹੋਏ ਉਹਨਾਂ ਤੇ ਉਤੇ ਮਤਲਬ ਅਜ ਸੁਵੇਰੇ ਉਹ ਰੇਡ ਰੂਡ ਕਰਕੇ ਦੇਰ ਅਰੈਸਟਡ ਸੋ ਚਾਰ ਬੰਦੇ ਅਰੈਸਟ ਕੀਤੇ ਗਏ ਫਿਰ ਜਦੋਂ ਅਸੀਂ छानबीन ਕਰ ਰਹੇ ਸੀਗੇ ਵੈਪਨਸ ਦੇ ਬਾਰੇ ਜਿਹਨਾਂ ਦੇ ਰਾਹੀਂ ਸ਼ੂਟਿੰਗ ਹੋਈ ਸੀਗੀ ਤਾਂ ਦੋ ਬੰਦੇ ਉਹਨਾਂ ਚੋਂ ਸੀਗੇ ਉਹ ਗਏ ਦਾ ਇਨਫੋਰਮੇਸ਼ਨ ਕਿ ਵੈਪਨਸ ਕਿੱਥੇ ਹੈਗੇ ਨੇ ਤਾਂ ਉਹਨਾਂ ਨੂੰ ਰਿਕਵਰੀ ਕਰਨ ਲਈ ਫਿਰ ਪੁਲਿਸ ਟੀਮ ਇਸ ਸਪੌਟ ਤੇ ਲੈ ਕੇ ਆਈ ਸੀਗੀ ਬਿਕਾਜ਼ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਹੈਗੀ ਤਾਂ ਉੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਆਈ ਸੀਗੀ ਜਦੋਂ ਮਤਲਬ ਉਹ ਥੱਲੇ ਉਤਰਨ ਲੱਗੇ ਉਹਦੇ ਜੰਪਡ ਆਊਟ ਫਰਮ ਦਾ ਵਹੀਕਲ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦੇ ਵੈਪਨਸ ਕਿੱਥੇ ਹੈ ਤਾਂ ਦੇ ਟੁਕ ਦਿ ਪੋਜੀਸ਼ਨ ਆਫ ਦਾ ਵੈਪਨਸ ਐਂਡ ਉਹਨਾਂ ਨੇ ਪੁਲਿਸ ਪਾਰਟੀ ਨੂੰ ਓਵਰ ਪਾਵਰ ਕਰਕੇ ਉਹਨਾਂ ਤੇ ਜਿਹੜਾ ਹੈ ਫਾਇਰ ਕਰਤਾ ਤਾਂ ਪੁਲਿਸ ਪਾਰਟੀ ਨੇ ਸ਼ੋਇੰਗ ਦਾ ਅਟ ਮੋਸਟ ਰੈਸਟ੍ਰੇਨ ਪਹਿਲਾ ਉਹਨਾਂ ਨੂੰ ਵਾਰਨ ਕਰਤਾ ਉਸ ਤੋਂ ਬਾਅਦ ਹਵਾ 'ਚ ਫਾਇਰ ਕਰਤਾ ਜਦੋਂ ਉਹਨਾਂ ਨੇ ਉਹ ਕੰਟੀਨਿਊਸਲੀ ਸ਼ੂਟਿੰਗ ਕਰਦੇ ਰਹੇ ਉਸ ਤੋਂ ਬਾਅਦ ਵੀ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤੇ ਫਾਇਰ ਕਰਤਾ ਉਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਦੇ ਹੈਵ ਸਸਟੇਨਡ ਇਨਜਰੀਜ਼ ਐਂਡ ਉਸ ਤੋਂ ਬਾਅਦ ਪਹਿਲਾ ਅਸੀਂ ਲੋਕਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਵੇਅਰ ਦੇ ਹੈਵ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਦੇ ਆਰ ਸੇਫ ਸਰ ਚਾਰੇ ਬੰਦੇ ਲੈ ਕੇ ਆਏ ਸੀ ਸਰ ਨਹੀਂ ਨਹੀਂ ਇੱਥੇ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਉਹਨਾਂ ਚੋਂ ਜਿਹੜੇ ਦੋ ਬੰਦੇ ਜਿਨ੍ਹਾਂ ਕੋਲ ਇਨਫੋਰਮੇਸ਼ਨ ਸੀਗੀ ਵੈਪਨਸ ਦੇ ਬਾਰੇ ਉਹਨਾਂ ਨੂੰ ਇੱਥੇ ਲੈ ਕੇ ਆਏ ਸੀ ਸਰ ਜਿਹੜੇ ਰਿਕਵਰੀ ਲਈ ਜਾਂਦੇ ਸੀ ਉਹਨਾਂ ਲੋਕਾਂ ਨੇ ਕਿੰਨੇ ਫਾਇਰ ਕੀਤੇ ਉਹਨਾਂ ਨੇ ਇਹ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਇਨਫੋਰਮੇਸ਼ਨ ਆਈ ਹੈ ਚਾਰ ਫਾਇਰ ਕਰਦੇ ਆ ਪੁਲਿਸ ਦੇ ਉੱਤੇ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਦਰਖਤਾਂ ਦੇ ਉੱਤੇ ਉਹਨਾਂ ਦੇ ਜਿਹੜੇ ਉਹ ਲੱਗੇ ਹੈ ਗੋਲੀਆਂ ਪੁਲਿਸ ਵੱਲੋਂ ਕਿ ਭਾਵੀ ਫਾਇਰਿੰਗ ਪੁਲਿਸ ਵੱਲੋਂ ਕਿ ਭਾਵੀ ਫਾਇਰਿੰਗ ਕੀਤੀ ਗਈ ਹੈ ਜਿਹੜੀ ਕਿਹੜੇ ਵੈਪਨ ਨਾਲ ਕੀਤੀ ਗਈ ਜਿੱਤ ਦਾ ਨਹੀਂ ਇਹ ਜਿਹੜੇ ਆਪਣੇ ਜਿਹੜਾ ਪਿਸਟਲ ਹੈ ਗੁਲਾਕ ਨੂੰ ਦੇ ਰਹੀ ਉਹ ਜਵਾਬੀ ਕਾਰਵਾਈ ਹੋਈ ਹੈ ਉਹਦੇ ਵਿੱਚ ਚਾਰ ਪਹਿਲਾਂ ਮੈਂ ਜਿਵੇਂ ਕਹਿ ਰਿਹਾ ਸੀਗਾ ਪਹਿਲਾਂ ਹਵਾ ਦੇ ਵਿੱਚ ਫਾਇਰ ਕਰਤਾ ਗਿਆ ਉਸ ਤੋਂ ਬਾਅਦ ਦੋ ਸ਼ਾਟਸ ਇੱਕ ਇੱਕ ਸ਼ਾਟ ਉਹਨਾਂ ਨੂੰ ਲੱਗਿਆ ਸਰ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਚ ਕ੍ਰਿਮੀਨਲ ਬੈਕਗਰਾਉਂਡ ਜਿਹੜਾ ਡਿਟੇਲਡ ਹੈ ਅਸੀਂ ਉਹਨੂੰ ਖੰਗਾਲ ਰਹੇ ਦੇਖ ਰਹੇ ਨੇ ਉਹ ਆਪਾਂ ਸਬਸਕੁਐਂਟਲੀ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਪੁਲਿਸ ਕੰਟਰੀ ਦੀ ਕੋਈ ਜਰਨੀ ਹੈ ਸਰ ਨਹੀਂ ਨਹੀਂ ਨੋ ਇੰਜਰੀਜ਼ ਔਨ ਪੁਲਿਸ ਬਿਗ ਵੱਡੀ ਇਸ ਨੂੰ ਕਾਮਯਾਬੀ ਮੰਨਿਆ ਜਾ ਸਕਦਾ ਹੈ ਬਹੁਤ ਵੱਡੀ ਕਾਮਯਾਬੀ ਹੈ ਇੱਥੇ ਜਿਸ ਤਰ੍ਹਾਂ ਇਹ ਮਤਲਬ ਐਕਸਟੋਰਸ਼ਨ ਰਿੰਗ ਪ੍ਰੋਪਰਲੀ ਚੱਲਦੀ ਸੀਗੀ ਇਹਦੇ ਵਿੱਚ ਕਰੀਬਨ 50 ਲੱਖ ਦੀ ਫਿਰੋਤੀ ਇਸ ਬੰਦੇ ਤੋਂ ਮੰਗ ਰਹੇ ਸੀਗੇ ਐਂਡ ਇੰਟਰਸਟਿੰਗਲੀ ਇਸ ਬੰਦੇ ਤੇ ਉੱਤੇ ਪਹਿਲਾ ਵੀ ਗੋਲੀ ਚਲੀ ਸੀਗੀ ਉਦੋਂ ਵੀ ਬੰਦੇ ਫੜੇ ਗਏ ਸੀਗੇ ਬਟ ਉਸ ਤੋਂ ਬਾਅਦ ਫਿਰ ਇਹ ਮਤਲਬ ਇਨਸੀਡੈਂਟ ਹੋਇਆ ਤਾਂ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਕਾਫੀ ਮਿਹਨਤ ਕੀਤੀ ਟੀਮ ਨੇ ਐਸਪੀ ਡੀ ਸਾਹਿਬ ਦੇ ਨੇਤ੍ਰਿਤਵ ਵਿੱਚ ਐਡਵਾਂਸ਼ਲੀ ਮਤਲਬ ਵੱਡੀ ਉਪਲਬਧੀ ਹੈ ਫਾਰ ਡਿਸਟ੍ਰਿਕਟ ਪੁਲਿਸ ਇਹ ਜਿਹੜੇ ਖੜੇ ਉਹਨਾਂ ਦੇ ਕਿੰਨੇ ਮਾਮਲੇ ਦਰਜ ਹੋਣ ਤਾਂ ਇਹ ਇਹ ਆਪਾਂ ਡਿਟੇਲਸ ਇਹ ਮੀਡੀਆ ਦੇ ਨਾਲ ਸ਼ੇਅਰ ਕਰਦੇ ਹਾਂ ਫਿਲਹਾਲ ਜਿਹੜੀ ਇਹ ਪ੍ਰੀਲਿਮਿਨਰੀ ਡਿਟੇਲਸ ਹੈਗੀਆਂ ਥੈਂਕ ਯੂ ਥੈਂਕ ਯੂ